ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਢਾਡੀ sardool singh ankhi। ਸੱਚੇ ਪਾਤਸ਼ਾਹ ਮਹਾਰਾਜ ਦੇ ਢਾਡੀ ਹੋਣ ਦੇ ਨਾਤੇ ਮੈਂ ਕੁਝ ਵਿਚਾਰਾਂ ਕਰਨ ਵਾਸਤੇ ਆਪ ਜੀ ਦੇ ਸਨਮੁਖ ਹੋਇਆ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਰੇ ਪਿੰਡਾਂ ਦੇ ਵਿੱਚ ਬਿਰਾਜਮਾਨ ਨੇ, ਪ੍ਰਕਾਸ਼ਮਾਨ ਨੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰ ਰਹੇ ਨੇ। ਤੇ ਗੁਰੂ ਕੇ ਵਜ਼ੀਰ, ਗੁਰੂ ਕੇ ਗ੍ਰੰਥੀ ਮਹਾਰਾਜ ਦੇ ਚਰਨਾਂ ਦੇ ਵਿੱਚ ਰੋਜ਼ ਅਰਦਾਸਾਂ ਕਰਦੇ ਨੇ ਕਿ ਸਤਿਗੁਰੂ ਜੀ ਪੰਜਾਬ ਦੀ ਚੜ੍ਹਦੀ ਕਲਾ ਹੋਵੇ, ਨੌਜਵਾਨੀ ਦੀ ਚੜ੍ਹਦੀ ਕਲਾ ਹੋਵੇ ਤੇ ਕਿਸਾਨੀ ਦੀ ਚੜ੍ਹਦੀ ਕਲਾ ਹੋਵੇ। ਮੈਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਕੱਲ੍ਹ ਪਰਸੋਂ ਦੇ ਦੀਵਾਨ ਦੇ ਵਿੱਚ ਵੀ ਹਾਜ਼ਰੀ ਭਰ ਰਿਹਾ ਸੀ ਤੇ ਕੁਝ ਪਤਵੰਤੇ ਵੀਰ, ਕੁਝ ਸੱਜਣ ਮੇਰੇ ਕੋਲ ਆਣ ਕੇ ਉੱਥੇ ਕਹਿਣ ਲੱਗੇ ਕਿ ਬਾਬਾ ਜੀ ਤੁਸੀਂ ਕਿਰਪਾ ਕਰੋ ਕਿ ਜਿਹੜੀਆਂ ਪ੍ਰਬੰਧਕ ਕਮੇਟੀਆਂ ਪਿੰਡਾਂ ਦੇ ਵਿੱਚ ਬਣੀਆਂ ਨੇ ਜਾਂ ਸ਼ਹਿਰਾਂ ਵਿੱਚ ਬਣੀਆਂ ਨੇ, ਤੁਸੀਂ ਵੀ ਪਿੰਡਾਂ ਵਿੱਚ ਵਿਚਰਦੇ ਹੋ, ਜਾਂਦੇ ਹੋ, ਪਰ ਉਹਨਾਂ ਦੇ ਵਿੱਚ ਤੇ ਸਾਰੇ ਵੇਖਿਆ ਜਾਵੇ ਉਹਨਾਂ ਦੇ ਵਿੱਚ ਇੱਕ ਅੰਮ੍ਰਿਤਧਾਰੀ ਹੋਵੇਗਾ ਤੇ ਚਾਰ ਬੰਦੇ ਉੱਦਾਂ ਹੀ ਹੁੰਦੇ ਨੇ, ਤੇ ਤੁਹਾਡਾ ਉਹਨਾਂ ਬਾਰੇ ਕੀ ਵਿਚਾਰ ਹੈ? ਤੇ ਮੈਂ ਉੱਥੇ ਵੀ ਇਹ ਗੱਲ ਕਹੀ ਸੀ ਕਿ ਭਾਈ ਵਿਚਾਰ ਤੇ ਇਹੋ ਹੀ ਆ ਕਿ ਉਹਨਾਂ ਦੇ ਆਪਾਂ ਚਰਨਾਂ 'ਚ ਬੇਨਤੀ ਕਰ ਸਕਦੇ ਹਾਂ ਕਿ ਭਾਈ ਗੁਰੂ ਦੇ ਲੜ ਲੱਗ ਜਾਓ, ਜੇ ਤੁਹਾਨੂੰ ਪ੍ਰਧਾਨਗੀ ਚਾਹੀਦੀ ਆ ਤੇ ਮੇਰਾ ਬਾਬਾ ਕਹਿੰਦਾ ਕਿ ਤੈਨੂੰ ਨਿਤਨੇਮੀ ਬਣਨਾ ਚਾਹੀਦਾ, ਤੈਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ, ਤੇ ਜੇ ਤੈਨੂੰ ਪ੍ਰਧਾਨਗੀ ਨਾਲ ਜ਼ਿਆਦਾ ਪਿਆਰ ਹੈ ਤੇ ਤੂੰ ਸੇਵਾਦਾਰ ਵੀ ਬਣ ਤੇ ਪ੍ਰਧਾਨਗੀ ਵੀ ਕਰ, ਕਿਉਂਕਿ ਗੁਰੂ ਨੇ ਰਹਿ ਕੇ ਇਸ ਧਰਤੀ ਤੇ ਸਾਨੂੰ ਸੇਵਾ ਕਰਨੀ ਵੀ ਦੱਸਿਆ, ਸਿਮਰਨ ਕਰਨਾ ਵੀ ਦੱਸਿਆ ਤੇ ਬਾਣੀ ਪੜ੍ਹਨੀ ਵੀ ਦੱਸੀ ਹੈ। ਤੇ ਜਿੱਥੇ ਪਿੰਡਾਂ ਪਿੰਡਾਂ ਦੀਆਂ ਕਮੇਟੀਆਂ ਬਣੀਆਂ ਨੇ ਨਾ, ਮੈਂ ਉਹਨਾਂ ਨੂੰ ਵੀ ਭਾਈ ਬੇਨਤੀ ਕਰਦਾ ਕਿ ਸਾਰੇ ਪ੍ਰਚਾਰਕ ਵੀਰ ਵੀ ਜਿਹੜੇ ਬੜਾ ਜ਼ੋਰ ਲਾਉਂਦੇ ਨੇ ਕਿ ਪ੍ਰਬੰਧਕ ਕਮੇਟੀਆਂ ਬੜੀਆਂ ਚੜ੍ਹਦੀ ਕਲਾ ਵਾਲੀਆਂ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਮੇਲਾ ਮਨਾਇਆ ਜਾਂਦਾ ਤੇ ਹਰ ਸਾਲ ਇਹ ਸੇਵਾ ਕਰਦੇ ਨੇ। ਉਥੇ ਨਾਲ ਨਾਲ ਇਹ ਵੀ ਉਹ ਉਹਨਾਂ ਦੇ ਨਾਲ ਬਚਨ ਕਰਦੇ ਨੇ ਕਿ ਭਾਈ ਅੰਮ੍ਰਿਤ ਵੀ ਛਕੋ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹ ਦੂਜਿਆਂ ਨੂੰ ਤੇ ਕਹੀ ਜਾਂਦੇ ਆ ਕਿ ਭਾਈ ਅੰਮ੍ਰਿਤ ਛਕ ਲਓ, ਪਰ ਆਪ ਨਹੀਂ ਛਕਦੇ। ਇੱਕ ਕੇਵਲ ਚੌਧਰ ਦੇ ਭੁੱਖੇ ਤੇ ਇੱਕ ਗੋਲਕ ਦੇ ਉੱਤੇ ਕਬਜ਼ਾ ਕਹਿ ਲਓ ਕਰਕੇ ਬੈਠੇ ਨੇ। ਕੇਵਲ ਮਾਇਆ ਨਾਲ ਪਿਆਰ ਹੈ, ਗੁਰੂ ਨਾਲ ਪਿਆਰ ਕੋਈ ਨਹੀਂ। ਤੇ ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਹੋਵੇ ਉਹ ਫਿਰ ਗੁਰੂ ਦਾ ਕਹਿਣਾ ਮੰਨਦੇ ਨੇ, ਉਹ ਗੁਰੂ ਦੇ ਕਹਿਣੇ 'ਚ ਰਹਿੰਦੇ ਨੇ। ਤੇ ਜਿਹੜੇ ਗੁਰੂ ਤੋਂ ਬੇਮੁਖ ਹੁੰਦੇ ਨੇ, ਬੇਮੁਖ ਹੋਏ RAM ਤੋਂ ਲੱਗਣ ਜਨਮ ਵਿਜੋਗ। ਮਹਾਰਾਜ ਕਹਿੰਦੇ ਜਨਮਾਂ ਦੇ ਵਿਜੋਗੀ ਬਣ ਜਾਂਦੇ ਨੇ ਉਹ ਲੋਕ ਜਿਹੜੇ ਗੁਰੂ ਤੋਂ ਬੇਮੁਖ ਹੁੰਦੇ ਨੇ। ਤੇ ਅੱਜ ਖਾਸ ਕਰਕੇ ਵੇਖਿਆ ਜਾਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੇ ਬੇਅਦਬੀ ਹੋ ਰਹੀ ਹੈ, ਬੇਅਦਬੀ ਰੁਕਣ ਦਾ ਨਾਮ ਨਹੀਂ ਲੈ ਰਹੀ। ਪਰ ਅੱਜ ਕੱਲ੍ਹ ਵੇਖਿਆ ਜਾਵੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਬੇਅਦਬੀ ਤੇ ਇਹੋ ਹੀ ਆ ਕਿ ਕਮੇਟੀਆਂ ਹੀ ਅੰਮ੍ਰਿਤ ਨਹੀਂ ਛਕਣ ਵਾਸਤੇ ਤਿਆਰ। ਕਮੇਟੀਆਂ ਹੀ ਆਪ ਕਹਿ ਲਓ ਕਿ ਉੱਦਾਂ ਤੁਰੀਆਂ ਫਿਰਦੀਆਂ, ਕਮੇਟੀਆਂ ਵਾਲੇ ਪ੍ਰਧਾਨ ਹੀ ਨਹੀਂ ਅੰਮ੍ਰਿਤ ਛਕਣ ਤੋਂ ਮੂੰਹ ਕਰਦੇ ਅੰਮ੍ਰਿਤ ਨੂੰ। ਤੇ ਭਾਈ ਜਿੱਥੇ ਇਹ ਗੱਲਾਂ ਦਾ ਤੁਸੀਂ ਧਿਆਨ ਰੱਖਦੇ ਹੋ ਕਿ ਸਾਨੂੰ ਪ੍ਰਧਾਨਗੀਆਂ ਮਿਲਣ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸਤਿਕਾਰ ਵੀ ਬਹਾਲ ਰੱਖੋ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹ ਨਹੀਂ ਵੇਖਦਾ ਇਹ ਮੁਸਲਮਾਨ ਹੈ, ਇਹ ਸਿੱਖ ਹੈ, ਇਹ ਈਸਾਈ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਮੰਨਣ ਵਾਲੇ ਚਾਹੀਦੇ ਨੇ। ਮੱਥਾ ਟੇਕਣ ਵਾਲਿਆਂ ਦੀ ਲਾਈਨ ਬਹੁਤ ਵੱਡੀ ਹੈ, ਪਰ ਗੁਰੂ ਨੂੰ ਮੰਨਣ ਵਾਲਿਆਂ ਦੀ ਲਾਈਨ ਬਹੁਤ ਘੱਟ ਹੈ। ਜਿੱਥੇ ਆਪਾਂ ਗੁਰੂ ਦੇ ਸਿੱਖ ਹਾਂ, ਗੁਰੂ ਦੇ ਬੱਚੇ ਹਾਂ, ਉੱਥੇ ਗੁਰੂ ਦਾ ਕਹਿਣਾ ਵੀ ਮੰਨੀਏ ਤੇ ਭਾਈ ਅੰਮ੍ਰਿਤ ਵੀ ਛਕੀਏ। ਤੇ ਕਮੇਟੀਆਂ ਨੂੰ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਏਡਾ ਵੱਡਾ ਮਾਣ, ਏਡਾ ਵੱਡਾ ਸਤਿਕਾਰ ਬਖਸ਼ਿਸ਼ ਕੀਤਾ, ਉੱਥੇ ਆਪਾਂ ਗੁਰੂ ਦਾ ਵੀ ਕਹਿਣਾ ਮੰਨ ਕੇ ਤੇ ਗੁਰੂ ਦੇ ਜਿੱਥੇ ਅਸੀਂ ਢਾਡੀਆਂ ਨੂੰ ਬੁਲਾਉਂਦੇ ਹਾਂ, ਕਵੀਸ਼ਰਾਂ ਨੂੰ ਬੁਲਾਉਂਦੇ ਹਾਂ, ਰਾਗੀਆਂ ਨੂੰ ਬੁਲਾਉਂਦੇ ਹਾਂ ਤੇ ਪ੍ਰਚਾਰਕਾਂ ਨੂੰ ਸੱਦ ਕੇ ਵੱਡ ਵਡੇਰਿਆਂ ਦੇ ਇਤਿਹਾਸ ਤੋਂ ਜਾਣੂ ਹੁੰਦੇ ਹਾਂ, ਉੱਥੇ ਗੁਰਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਵੀ ਬਣਾ ਲਈਏ, ਕਿਤੇ ਵਾਂਝੇ ਨਾ ਰਹਿ ਜਾਈਏ। ਜਿਵੇਂ ਸਮੁੰਦਰ ਦੇ ਕੋਲ ਬੰਦਾ ਖਲੋਤਾ ਹੋਵੇ ਤੇ ਪਿਆਸਾ ਰਹਿ ਜਾਂਦਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜ ਕੇ ਆਪਣਾ ਜੀਵਨ ਬਣਾਉਣਾ ਹੈ ਤੇ ਤੁਹਾਡੇ ਵੱਲ ਵੇਖ ਕੇ ਸੰਗਤ ਨੇ ਅੰਮ੍ਰਿਤ ਛਕਣਾ ਹੈ, ਨੌਜਵਾਨੀ ਨੇ ਅੰਮ੍ਰਿਤ ਛਕਣਾ ਹੈ। ਬਹੁਤੀ ਮਾਰ ਜਿਹੜੀ ਪੈ ਰਹੀ ਹੈ ਨਾ ਖਾਸ ਕਰਕੇ ਖਾਲਸਾ ਜੀ, ਉਹ ਇਹੋ ਪੈ ਰਹੀ ਹੈ ਕਿ ਜਿਹੜੀਆਂ ਕਮੇਟੀਆਂ ਉਹਨਾਂ ਅੰਮ੍ਰਿਤ ਨਹੀਂ ਛਕਿਆ ਤੇ ਉਹਨਾਂ ਵੱਲ ਵੇਖ ਕੇ ਨੌਜਵਾਨਾਂ ਨੇ ਅੰਮ੍ਰਿਤ ਛਕਣਾ ਸੀ, ਉਹਨਾਂ ਵੱਲ ਵੇਖ ਕੇ ਸਾਡੀਆਂ ਭੈਣਾਂ ਨੇ, ਸਾਡੀਆਂ ਮਾਈਆਂ ਨੇ ਅੰਮ੍ਰਿਤ ਛਕਣਾ ਸੀ। ਇਹ ਕਮੇਟੀਆਂ ਤੇ ਇਸੇ ਕਰਕੇ ਬਣਾਈਆਂ ਜਾਂਦੀਆਂ ਸੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਸਤਿਕਾਰ ਬਹਾਲ ਹੋ ਸਕੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹ ਕੇ ਸਿੱਖ ਇਸ ਭਵ ਸਾਗਰ ਤੋਂ ਤਰ ਜਾਵੇ। ਤੇ ਅੱਜ ਕੀ ਹੋ ਰਿਹਾ? ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਵਾਂਝੇ ਰਹਿ ਗਏ ਅੰਮ੍ਰਿਤ ਤੋਂ। ਹਰ ਸਾਲ ਅਸੀਂ ਹਰ ਸਾਲ ਬਾਅਦ ਤੇ ਅਸੀਂ ਦੀਵਾਨ ਲਵਾ ਲੈਂਦੇ ਹਾਂ ਤੇ ਮਾਇਆ ਇਕੱਠੀ ਕਰ ਲੈਂਦੇ ਹਾਂ ਤੇ ਮਾਇਆ ਤੋਂ ਬਾਅਦ ਸਾਡਾ ਸਾਲ ਬਾਅਦ ਫੇਰ ਨੰਬਰ ਆ ਜਾਂਦਾ। ਇਸੇ ਤਰ੍ਹਾਂ ਹੋ ਰਿਹਾ ਪਿੰਡਾਂ ਦੇ ਵਿੱਚ। ਸਾਨੂੰ ਵੀ ਜਾਣ ਦਾ ਸਮਾਂ ਮਿਲਦਾ, ਮੌਕਾ ਮਿਲਦਾ ਤੇ ਕਈ ਭੈਣਾਂ ਵੀ ਇਸ ਗੱਲ ਦਾ ਗਿਲਾ ਕਰਦੀਆਂ ਕਿ ਕਈ ਬੀਬੀਆਂ ਵੀ ਕਹਿੰਦੀਆਂ ਕਿ ਸਾਡਾ ਮਨ ਸਾਫ਼ ਹੈ, ਸਾਨੂੰ ਕੀ ਲੋੜ ਹੈ ਅੰਮ੍ਰਿਤ ਛਕਣ ਦੀ। ਤੇ ਉਹਨਾਂ ਨੂੰ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ ਜੀ, ਉਹਨਾਂ ਦੇ ਆਪਣੇ ਮਹਿਲ, ਉਹਨਾਂ ਨੇ ਵੀ ਤੇ ਅੰਮ੍ਰਿਤ ਛਕਿਆ, ਸਾਹਿਬਜ਼ਾਦਿਆਂ ਨੇ ਅੰਮ੍ਰਿਤ ਛਕੇ। ਤੇ ਪਿਆਰਿਓ, ਸਾਨੂੰ ਲੋੜ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਕਹਿ ਰਹੇ ਨੇ, ਜੋ ਇਤਿਹਾਸ ਕਹਿ ਰਿਹਾ, ਸਾਨੂੰ ਉਹਦੇ ਤੇ ਚੱਲਣ ਦੀ ਸਾਡਾ ਆਪਣਾ ਫਰਜ਼ ਬਣਦਾ ਹੈ, ਕਿਉਂਕਿ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਪੰਜਾਬ ਦੇ ਵਿੱਚ ਚੜ੍ਹਦੀ ਕਲਾ, ਨਸ਼ਾ ਮੁਕਤ। ਨਸ਼ਾ ਮੁਕਤ ਐਵੇਂ ਨਹੀਂ ਹੋਣਾ।
ਕਿ ਗੱਲਾਂ ਬਾਤਾਂ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਹਿਣਾ ਮੰਨਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁਕਮ ਚੱਲਾਂਗੇ ਤੇ ਫਿਰ ਪੰਜਾਬ ਦੀ ਚੜ੍ਹਦੀ ਕਲਾ ਹੋਣੀ ਹੈ। ਬਹੁਤਾ ਖਾਸ ਕਰਕੇ ਸਾਡਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਉਦੋਂ ਵੀ ਸੀ ਤੇ ਹੁਣ ਵੀ ਆ, ਤੇ ਪਿਆਰਿਓ ਅੱਜ ਵੀ ਲੋੜ ਹੈ ਸਾਨੂੰ। ਜਵਾਨੀ ਜਵਾਨੀ ਨੂੰ ਅੱਜ ਲੋੜ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਣ ਦੀ, ਤੇ ਜਵਾਨੀ ਹੀ ਸਾਰਾ ਕੁਝ ਕਰ ਸਕਦੀ ਹੈ। ਜਿਵੇਂ ਛੇਵੇਂ ਮਹਾਰਾਜ ਨੇ ਆਵਾਜ਼ ਮਾਰੀ ਸੀ ਜਵਾਨੀ ਨੂੰ, ਦਸਵੇਂ ਮਹਾਰਾਜ ਨੇ ਵੀ ਜਵਾਨੀ ਨੂੰ ਆਵਾਜ਼ ਮਾਰੀ ਤੇ ਅਠਾਰ੍ਹਵੀਂ ਸਦੀ ਵਿੱਚ ਸ਼ਹੀਦੀਆਂ ਹੋਈਆਂ ਤੇ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀਹਵੀਂ ਸਦੀ ਮਹਾਨ ਯੋਧਾ, ਮਹਾਨ ਸੰਤ ਬਾਬਾਏ ਕੌਮ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਪੜ੍ਹ ਕੇ ਵੇਖ ਲਓ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਮਹਾਰਾਜ ਦਾ ਕਿੱਡਾ ਅਦਬ, ਕਿੱਡਾ ਸਤਿਕਾਰ। ਜੇ ਵੇਖਿਆ ਨਾ ਗੁਰਬਚਨਾ ਨਰਕ ਧਾਰੀਆ ਆ ਕੇ ਬੇਅਦਬੀ ਕਰਦਾ ਹੈ ਤੇ ਬਾਬਾ ਜਰਨੈਲ ਸਿੰਘ ਆਪ ਤੁਰ ਪਏ ਸੀ ਉਸ ਨੂੰ ਗੱਡੀ ਚਾੜ੍ਹਨ ਵਾਸਤੇ। ਫਿਰ ਤੇਰਾਂ ਸਿੰਘ ਗਏ ਤੇ ਉਹਨਾਂ ਨਰਕਧਾਰੀਆਂ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ। ਤੇ ਭਾਈ ਇਹ ਲੋੜ ਹੈ ਸਾਨੂੰ ਅੱਜ, ਅੱਜ ਸਮੇਂ ਦੀ ਲੋੜ ਹੈ, ਕੱਢਣ ਦੀ ਲੋੜ ਹੈ ਸਮਾਂ ਆਪਣੇ ਵਾਸਤੇ ਤੇ ਅਸੀਂ ਜ਼ਰੂਰ ਕੱਢਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਵੀ ਕਿਤੇ ਆਵਾਜ਼ ਪੈਂਦੀ ਹੈ ਉਦੋਂ ਜਾਇਆ ਕਰੋ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹਾਲ ਪਿੰਡਾਂ ਵਿੱਚ ਜਿਹੜਾ ਸਾਡਾ ਹੁਣ ਵਰਤਾਰਾ ਚੱਲ ਰਿਹਾ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬੇਅਦਬੀ ਹੋ ਰਹੀ ਹੈ ਤੇ ਪਿੰਡਾਂ ਦੇ ਵਿੱਚੋਂ ਹੀ ਉੱਠਣੇ ਨੇ ਉਹ ਨੌਜਵਾਨ, ਉਹ ਮਰਦ, ਉਹ ਸੂਰਮੇ ਜਿਨ੍ਹਾਂ ਨੇ ਆਪਣੇ ਸੀਸ ਤਲੀ ਤੇ ਰੱਖਣੇ ਨੇ। ਉਦੋਂ ਵੀ ਪਿੰਡਾਂ ਦੇ ਵਿੱਚੋਂ ਹੀ ਉੱਠਦੇ ਸੀ ਮਰਦ, ਉਹ ਜਰਨੈਲ, ਉਹ ਯੋਧੇ, ਉਹ ਗਰੀਬਾਂ ਦੀਆਂ ਕੁੱਲੀਆਂ ਦੇ ਵਿੱਚੋਂ ਉੱਠ ਕੇ ਉਹਨਾਂ ਮਰਦਾਂ ਨੇ ਰਹਿੰਦੀ ਦੁਨੀਆ ਤੱਕ ਰਹਿਣ ਜੋਗਾ ਨਾਮ ਛੱਡ ਦਿੱਤਾ। ਤੇ ਅੱਜ ਵੀ ਸਾਨੂੰ ਲੋੜ ਹੈ ਗੁਰੂ ਦੀ ਬਾਣੀ ਪੜ੍ਹਨ ਦੀ, ਇਤਿਹਾਸ ਸੁਣਨ ਦੀ, ਤੇ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਇਹਨਾਂ ਨੂੰ ਵੀ ਲੋੜ ਹੈ, ਇਹਨਾਂ ਨੂੰ ਵੀ ਖਾਸ ਕਰਕੇ ਜ਼ਰੂਰਤ ਹੈ ਗੁਰਬਾਣੀ ਤੇ ਇਤਿਹਾਸ ਦੀ। ਜਦੋਂ ਇਹ ਇਤਿਹਾਸ ਤੋਂ ਵਾਂਝੀਆਂ ਨੇ ਤੇ ਆਪਣੇ ਬੱਚੇ ਨੂੰ ਕੀ ਦੱਸਣਗੀਆਂ? ਜੇ ਸਾਡੇ ਭਾਈ ਇਤਿਹਾਸ ਤੋਂ ਵਾਂਝੇ ਨੇ ਤੇ ਆਪਣੇ ਪਰਿਵਾਰ ਦੇ ਵਿੱਚ ਕੀ ਗੱਲ ਕਰਨਗੇ ਇਤਿਹਾਸ ਦੀ? ਇਤਿਹਾਸ ਕੌਮਾਂ ਦੀ ਜਿੰਦ ਜਾਨ ਹੈ ਤੇ ਸਾਡੇ ਵੱਡ ਵਡੇਰਿਆਂ ਨੇ ਆਪਣੇ ਲਹੂ ਦੇ ਨਾਲ, ਆਪਣੇ ਪਵਿੱਤਰ ਖੂਨ ਦੇ ਨਾਲ ਲਿਖਿਆ ਹੈ, ਗਰਮ ਖੂਨ ਦੇ ਨਾਲ ਲਿਖਿਆ ਹੈ, ਠੰਡੇ ਖੂਨ ਦੇ ਨਾਲ ਨਹੀਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ, ਸਾਰੇ ਪੰਜਾਬ ਦੇ ਵਿੱਚ ਉਹ ਰੰਗ ਆਵੇ ਜੋ ਮੇਰੇ ਦਾਤੇ ਨੇ ਵੇਖਿਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਸਤਿਗੁਰੂ ਕਿਰਪਾ ਕਰਨ ਪੰਜਾਬ ਨੂੰ ਫੇਰ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸਾਰਾ ਇਹ ਜਿਹੜਾ ਕਾਰ ਚੱਲਣੀ ਹੈ ਨਾ ਭਾਈ, ਗੁਰਬਾਣੀ ਤੋਂ ਚੱਲਣੀ ਹੈ। ਜਿਨ੍ਹਾਂ ਦੇ ਅੰਦਰ ਗੁਰਬਾਣੀ ਹੋਈ ਉਹ ਗੁਰਬਾਣੀ ਪੜ੍ਹ ਕੇ ਤੇ ਫਿਰ ਸਿਹਤ ਲੈਣਗੇ। ਆਓ, ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡੇ ਕੋਲ ਇੱਥੇ ਫਤਿਹ ਬੁਲਾ ਰਿਹਾ ਹਾਂ। ਸੱਚੇ ਪਾਤਸ਼ਾਹ ਮਹਾਰਾਜ ਦਾ ਅਦਬ ਸਤਿਕਾਰ ਤੇ ਕਮੇਟੀਆਂ ਨੂੰ ਬੇਨਤੀ ਹੈ ਕਿ ਭਾਈ ਜਿੱਥੇ ਤੁਸੀਂ ਸੇਵਾ ਤੁਹਾਨੂੰ ਗੁਰੂ ਦੀ ਮਿਲੀ ਹੈ, ਉੱਥੇ ਅੰਮ੍ਰਿਤ ਵੀ ਛਕ ਲਓ ਤੇ ਬੜੀ ਚੜ੍ਹਦੀ ਕਲਾ ਹੋਵੇਗੀ। ਤੁਹਾਡੇ ਵੱਲ ਵੇਖ ਕੇ ਸੰਗਤ ਅੰਮ੍ਰਿਤ ਛਕੇਗੀ, ਸਿਹਤ ਮਿਲੇਗੀ। ਤੇ ਜਦੋਂ ਆਪਾਂ ਗੁਰਬਾਣੀ ਪੜ੍ਹਾਂਗੇ, ਇਤਿਹਾਸ ਪੜ੍ਹਾਂਗੇ, ਮਰਿਆਦਾ ਕਾਇਮ ਰੱਖਾਂਗੇ ਤੇ ਫੇਰ ਚੜ੍ਹਦੀ ਕਲਾ ਬਣਨੀ ਜੇ ਗੱਲ, ਫੇਰ ਹੋਵੇਗੀ ਚੜ੍ਹਦੀ ਕਲਾ ਪੰਜਾਬ ਦੀ। ਆਓ, ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਢਾਡੀ sardool singh ankhi। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।